ਐਫਿਨਿਟੀ ਚਾਈਲਡ ਕੇਅਰ 'ਚ ਗੰਭੀਰ ਖਾਮੀਆਂ ਹੋਣ ਦੇ ਦਾਅਵੇ, ਸਾਬਕਾ ਕਰਮਚਾਰੀਆਂ ਵੱਲੋਂ ਚਿੰਤਾਜਨਕ ਖੁਲਾਸੇ। ਖਬਰ ਕੈਨਬਰਾ ਤੋਂ, ਜਿੱਥੇ ਮਸ਼ਹੂਰ child care company Affinity Education ਨੂੰ ਲੈ ਕੇ ਕੁਝ ਸਾਬਕਾ ਕਰਮਚਾਰੀਆਂ ਵੱਲੋਂ ਕੰਮਕਾਜ ਦੇ ਮਾਹੌਲ ਅਤੇ ਸੁਰੱਖਿਆ ਸੰਬੰਧੀ ਅਹਿਮ ਮਸਲਿਆਂ ਬਾਰੇ ਗੰਭੀਰ ਦਾਅਵੇ ਸਾਹਮਣੇ ਆਏ ਹਨ। ਸੂਤਰਾਂ ਮੁਤਾਬਕ 2024 ਦੀ ਸ਼ੁਰੂਆਤ ਤੋਂ ਹੁਣ ਤੱਕ Child Care Education and Care Assurance CECA ਨੂੰ ਐਫਿਨਿਟੀ ਦੇ ਵੱਖ-ਵੱਖ ਕੇਂਦਰਾਂ ਸੰਬੰਧੀ 49 ਤੋਂ ਵੱਧ ਘਟਨਾਵਾਂ ਜਾਂ ਸ਼ਿਕਾਇਤਾਂ ਦੀ ਸੂਚਨਾ ਮਿਲੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਵੰਬਰ 2023 ਵਿੱਚ ਕੈਨਬਰਾ ਦੇ ਇੱਕ ਕੇਂਦਰ ਵਿੱਚ 8 ਮਹੀਨੇ ਦਾ ਬੱਚਾ ਚੇਂਜਿੰਗ ਟੇਬਲ ਤੋਂ ਡਿੱਗ ਗਿਆ ਸੀ। ਜਾਣਕਾਰੀ ਮੁਤਾਬਕ ਕੇਂਦਰ ਵੱਲੋਂ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਮਾਪਿਆਂ ਵੱਲੋਂ ਬੱਚੇ ਨੂੰ ਐਮਰਜੈਂਸੀ ਹਸਪਤਾਲ ਲੈ ਕੇ ਜਾਇਆ ਗਿਆ। ਘਟਨਾ ਬਾਰੇ ਕੰਪਨੀ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਉਹਨਾਂ ਨੇ ਇਸ ਘਟਨਾ ਦੀ ਰਿਪੋਰਟ CECA ਨੂੰ ਦਿੱਤੀ ਸੀ, ਘਟਨਾ ਦੀ ਜਾਂਚ ਕੀਤੀ ਅਤੇ ਸੰਬੰਧਿਤ ਕਰਮਚਾਰੀ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਸੀ। ਹਾਲਾਂਕਿ ਕਈ ਸਾਬਕਾ ਕਰਮਚਾਰੀਆਂ ਦਾ ਕਹਿਣਾ ਹੈ ਕਿ ਉਕਤ ਸੰਬੰਧਿਤ ਕਰਮਚਾਰੀ ਨੂੰ ਸਹੀ ਟ੍ਰੇਨਿੰਗ ਜਾਂ ਜਾਣਕਾਰੀ ਹੀ ਨਹੀਂ ਦਿੱਤੀ ਗਈ ਸੀ। ਇੱਕ ਹੋਰ ਮਾਮਲੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਇੱਕ ਕਰਮਚਾਰੀ ਨੇ ਬੱਚੇ ਨੂੰ ਧੂਹ ਕੇ ਕਮਰੇ ਵਿੱਚ ਬੰਦ ਕਰ ਦਿੱਤਾ। ਐਫਿਨਿਟੀ ਵੱਲੋਂ ਬਾਅਦ ਵਿੱਚ ਕਿਹਾ ਗਿਆ ਕਿ ਬੱਚੇ ਨੂੰ ਸਿਰਫ 15 ਸਕਿੰਟ ਲਈ ਇਕੱਲਿਆਂ ਛੱਡਿਆ ਗਿਆ ਸੀ ਅਤੇ ਸੰਬੰਧਿਤ ਕਰਮਚਾਰੀ ਨੂੰ ਨੌਕਰੀ ਤੋਂ ਹਟਾ ਦਿੱਤਾ ਗਿਆ ਹੈ। CECA ਵੱਲੋਂ ਇਹ ਕਿਹਾ ਗਿਆ ਹੈ ਕਿ ਉਹਨਾਂ ਕੋਲ ਇਸ ਘਟਨਾ ਦੀ ਵੀ ਕੋਈ ਰਿਪੋਰਟ ਪ੍ਰਾਪਤ ਨਹੀਂ ਹੋਈ। ਇੱਕ ਹੋਰ ਘਟਨਾ ਵਿੱਚ ਜਾਣਕਾਰੀ ਅਨੁਸਾਰ ਇੱਕ 17 ਮਹੀਨੇ ਦੇ ਬੱਚੇ ਨੂੰ ਸਪਾਇਰਲ ਫ੍ਰੈਕਚਰ ਹੋਇਆ, ਜੋ ਅਕਸਰ ਹੱਥੋਂ ਪਾਈ ਜਾਂ ਮੋੜਨ ਨਾਲ ਵਾਪਰਦਾ ਹੈ। CECA ਨੇ ਇਸ ਘਟਨਾ ਤੇ ਵੀ ਕੋਈ ਟਿੱਪਣੀ ਕਰਨ ਤੋਂ ਇਨਕਾਰ ਕੀਤਾ ਹੈ। ਕਈ ਸਾਬਕਾ ਕਰਮਚਾਰੀਆਂ ਦਾ ਦਾਅਵਾ ਹੈ ਕਿ ਮਾਪਿਆਂ ਨੂੰ ਅਜਿਹੀਆਂ ਘਟਨਾਵਾਂ ਦੀ ਪੂਰੀ ਜਾਣਕਾਰੀ ਹੀ ਨਹੀਂ ਦਿੱਤੀ ਜਾਂਦੀ। ਉਦਾਹਰਨ ਵਜੋਂ ਫਰਵਰੀ 2023 ਵਿੱਚ ਇੱਕ ਕੇਂਦਰ 'ਚ ਤਿੰਨ ਬੱਚਿਆਂ ਦੀ 6 ਮਿੰਟ ਲਈ ਦੇਖਭਾਲ ਨਾ ਹੋਣ ਕਾਰਨ ਸਟਾਫ ਨੂੰ ਸ਼ੋ ਕਾਜ਼ ਨੋਟਿਸ ਤਾਂ ਜਾਰੀ ਹੋਇਆ, ਪਰ ਬੱਚਿਆਂ ਦੇ ਮਾਪਿਆਂ ਨੂੰ ਇਸ ਬਾਰੇ ਸੂਚਿਤ ਹੀ ਨਹੀਂ ਕੀਤਾ ਗਿਆ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਈ ਕਰਮਚਾਰੀ ਜੋ ਮਾਪਦੰਡਾਂ ਤੇ ਖਰੇ ਨਹੀਂ ਉਤਰੇ, ਉਹਨਾਂ ਨੂੰ ਹੋਰ ਕੇਂਦਰਾਂ ਵਿੱਚ ਤਬਦੀਲ ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਕੰਪਨੀ ਵੱਲੋਂ ਇਸ ਪ੍ਰਥਾ ਤੋਂ ਕੋਰਾ ਇਨਕਾਰ ਕਰ ਦਿੱਤਾ ਗਿਆ ਹੈ। ਸਾਬਕਾ ਕਰਮਚਾਰੀਆਂ ਵੱਲੋਂ ਮੀਡੀਆ ਰਾਹੀਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਮਾਪਿਆਂ ਨੂੰ ਸੱਚਾਈ ਦੀ ਜਾਣਕਾਰੀ ਜ਼ਰੂਰ ਮਿਲਣੀ ਚਾਹੀਦੀ ਹੈ। OzVue ਵੱਲੋਂ ਇਹ ਪੇਸ਼ਕਸ਼ ਸਿਰਫ ਜਾਣਕਾਰੀ ਦੇਣ ਦੀ ਨੀਤ ਅਧੀਨ ਤਿਆਰ ਕੀਤੀ ਗਈ ਹੈ। ਸਾਰੇ ਦਾਅਵੇ ਜਾਂਚ ਅਧੀਨ ਹਨ ਅਤੇ ਅਜੇ ਕਿਸੇ ਵੀ ਪੱਖ ਵੱਲੋਂ ਅੰਤਿਮ ਨਤੀਜੇ ਦੀ ਪੁਸ਼ਟੀ ਨਹੀਂ ਕੀਤੀ ਗਈ। OzVue ਨਾਲ ਜੁੜਨ ਲਈ ਤੁਹਾਡਾ ਧੰਨਵਾਦ।